ਫਿਲਾਸਫਰਜ਼, ਜਿਹਨੂੰ ਅਸੀਂ ਇੱਕ ਵਰਡ ਯੂਜ਼ ਕਰਦੇ ਹਾਂ, ਫਿਲਾਸਫਾਈਜ਼ ਕਰਦੇ ਨੇ। ਫਿਲਾਸਫਾਈਜ਼ ਕਰਨ ਦਾ ਮਤਲਬ ਇਹ ਹੁੰਦਾ ਹੈ ਕਿਸੇ ਵੀ ਸਵਾਲ ਨੂੰ ਫਿਲਾਸਫੀ ਦੇ ਨਜ਼ਰੀਏ ਤੋਂ ਅਪਰੋਚ ਕਰਨਾ, ਇਹਨੂੰ ਅਸੀਂ ਕਹਿੰਦੇ ਫਿਲਾਸਫਾਈਜ਼ ਕਰਨਾ। ਜਦੋਂ ਅਸੀਂ ਕੋਈ ਸਵਾਲ ਮੈਂ ਸਧਾਰਨ ਪੁੱਛਾਂ ਤੁਹਾਨੂੰ ਕਿ ਇਹ ਕੀ ਹੈ, ਤੁਸੀਂ ਕਹਿੰਦੇ ਹੋ ਇਹ ਘਰ ਹੈ। ਤੇ ਜੇ ਮੈਂ ਅਗਲਾ ਕੁਐਸਚਨ ਤੁਹਾਨੂੰ ਪੁੱਛਦਾ ਘਰ ਕੀ ਹੁੰਦਾ ਹੈ, ਤਾਂ ਹੁਣ ਥੋੜਾ ਜਿਹਾ ਇਹ ਕੁਐਸਚਨ ਪਹਿਲਾਂ ਨਾਲੋਂ ਫਿਲਾਸਫੀਕਲ ਹੋ ਗਿਆ ਹੈ, ਕਿਉਂਕਿ ਜਦੋਂ ਮੈਂ ਘਰ ਪੁੱਛਦਾ ਘਰ ਕੀ ਹੁੰਦਾ ਹੈ, ਤਾਂ ਉਹਦਾ ਮਤਲਬ ਮੈਂ ਕਿਸੇ ਪਾਰਟਿਕੂਲਰ ਘਰ ਬਾਰੇ ਨਹੀਂ ਪੁੱਛ ਰਿਹਾ, ਮੈਂ ਘਰ ਦੇ ਹੋਣ ਦੀ ਲਾਜ਼ਮੀ ਸ਼ਰਤ ਬਾਰੇ ਪੁੱਛ ਰਿਹਾ। ਜਦੋਂ ਮੈਂ ਪੁੱਛਦਾ ਘਰ ਕੀ ਹੁੰਦਾ, ਜਦੋਂ ਮੈਂ ਪੁੱਛਦਾ ਇਹ ਕੀ ਹੈ, ਤੁਸੀਂ ਉਸ ਦਾ ਜਵਾਬ ਦਿੰਦੇ ਘਰ ਤਾਂ ਆਪਣੇ ਦੋਨਾਂ ਦੇ ਸਾਹਮਣੇ ਕੋਈ ਇੱਕ ਆਬਜੈਕਟ ਹੈ। ਆਪਾਂ ਇਸ ਗੱਲ ਦੇ ਉੱਤੇ ਅਰਾਈਵ ਕਰਨਾ ਚਾਹ ਰਹੇ ਹਾਂ ਵੀ ਅਸੀਂ ਕਾਮਨ ਭਾਸ਼ਾ ਦੇ ਵਿੱਚ ਇਸ ਦਾ ਕੀ ਨਾਮ ਰੱਖੀਏ, ਕਿਹੜੀਆਂ ਸਾਊਂਡਸ ਦੇ ਨਾਲ, ਕਿਹੜੇ ਸਿੰਬਲਸ ਦੇ ਨਾਲ ਇਸ ਨੂੰ ਰਿਪਰੈਜ਼ੈਂਟ ਕਰੀਏ ਆਪਣੇ ਬ੍ਰੇਨ ਦੇ ਸਾਹਮਣੇ, ਆਪਣੇ ਆਪ ਦੇ ਸਾਹਮਣੇ। ਉਦੋਂ ਮਸਲਾ ਸਿਰਫ ਇੰਨਾ ਹੈ। ਲੇਕਿਨ ਜਿਵੇਂ ਹੀ ਮੈਂ ਕਹਿੰਦਾ ਘਰ ਕੀ ਹੁੰਦਾ ਹੈ, ਤਾਂ ਉਹਦਾ ਮਤਲਬ ਹੁੰਦਾ ਕਿ ਮੈਂ ਘਰ ਦੇ ਹੋਣ ਦੀ ਲਾਜ਼ਮੀ ਸ਼ਰਤ ਲੱਭਣਾ ਚਾਹੁੰਦਾ। ਉਹ ਕਿਹੜੀਆਂ ਗੱਲਾਂ ਨੇ ਜਿਨ੍ਹਾਂ ਨੂੰ ਦੇਖਦਿਆਂ ਹੀ ਅਸੀਂ ਕਿਸੇ ਵੀ ਦੁਨੀਆ ਦੀ ਆਬਜੈਕਟ ਨੂੰ ਘਰ ਕਹਿ ਪਾਵਾਂਗੇ। ਸੋ ਉਹ ਡਿਫਾਈਨਿੰਗ ਫੀਚਰਸ ਹੋ ਗਏ ਹੁਣ। ਸੋ ਜਦੋਂ ਅਸੀਂ ਡਿਫਾਈਨਿੰਗ ਫੀਚਰਸ ਵੱਲ ਨੂੰ ਵਧਦੇ ਹਾਂ ਇਸ ਕਿਸਮ ਦੇ, ਤਾਂ ਇਹਦਾ ਮਤਲਬ ਸਾਡੀ ਅਪਰੋਚ ਨਾਰਮਲ ਆਰਡੀਨਰੀ ਕੁਐਸਚਨ ਤੋਂ ਫਿਲਾਸਫੀਕਲ ਕੁਐਸਚਨ ਵੱਲ ਨੂੰ ਇੱਕ ਕਦਮ ਵੱਧ ਗਏ ਹਾਂ। ਤੇ ਫਿਲਾਸਫੀਕਲ ਕੁਐਸਚਨ ਉਸ ਤੋਂ ਅੱਗੇ ਵੀ ਜਾ ਸਕਦਾ ਹੁੰਦਾ ਹੈ। ਉਹ ਜਦੋਂ ਤੁਸੀਂ ਘਰ ਕੀ ਹੁੰਦਾ ਹੈ ਦੀ ਕੋਈ ਇੱਕ ਡੈਫੀਨੇਸ਼ਨ ਦੱਸਦੇ ਹੋ, ਫਿਰ ਉਸ ਡੈਫੀਨੇਸ਼ਨ ਨੂੰ ਕ੍ਰਿਟੀਕ ਕੀਤਾ ਜਾਂਦਾ ਹੈ, ਜਿਸ ਤੋਂ ਕਹਿ ਲਈਏ ਆਪਾਂ ਵੀ ਜੇ ਵੈਸਟਰਨ ਫਿਲਾਸਫੀ ਦੇ ਵਿੱਚ ਸੁਕਰਾਤ ਦਾ ਨਾਂ ਆਪਾਂ ਸਾਰੇ ਜਾਣਦੇ ਹਾਂ, ਤੇ ਉਹਨਾਂ ਬਾਰੇ ਆਪਾਂ ਇਹ ਵੀ ਜਾਣਦੇ ਹਾਂ ਕਿ ਉਹ ਮਸ਼ਹੂਰ ਹੀ ਇਸ ਗੱਲ ਵਾਸਤੇ ਸੀ ਕਿ ਉਹ ਸਧਾਰਨ ਲੋਕਾਂ 'ਚ ਚੱਲ ਜਾਂਦੇ ਸੀ ਤੇ ਜਿੱਥੇ ਚਾਰ ਬੰਦੇ ਖੜੇ ਨੇ ਉੱਥੇ ਉਹ ਗੱਲਬਾਤ ਤੋਰਦੇ ਸੀ ਤੇ ਸਵਾਲਾਂ ਦੇ ਰਾਹੀਂ ਲੋਕਾਂ ਨੂੰ ਕਿਸੇ ਸੱਚ ਤੇ, ਕਿਸੇ ਗਿਆਨ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਸੀ। ਸੋ ਉਹ ਮੈਥਡ ਇੱਕ ਜਨਰਲ ਮੈਥਡ ਸੀਗਾ ਸਾਡਾ ਸ਼ੁਰੂਆਤ ਦਾ। ਅੱਜ ਵੀ ਡਾਇਲੋਜੀਕਲ ਮੈਥਡ ਜਿਹੜਾ ਉਹ ਕਾਫੀ ਪ੍ਰੋਮੀਨੈਂਟਲੀ ਫੋਲੋ ਹੁੰਦਾ ਹੈ ਫਿਲਾਸਫੀ ਦੇ ਕੇਸ ਦੇ ਵਿੱਚ। ਸੋ ਫਿਲਾਸਫਾਈਜ਼ਿੰਗ ਜਦੋਂ ਮੈਂ ਵਰਡ ਯੂਜ਼ ਕਰ ਰਿਹਾ, ਤਾਂ ਵਿਦਵਾਨਾਂ ਨੇ ਜਦੋਂ ਤੋਂ ਦੁਨੀਆ ਨੂੰ ਫਿਲਾਸਫਾਈਜ਼ ਕਰਨਾ ਸ਼ੁਰੂ ਕੀਤਾ, ਯਾਨੀ ਕਿ ਸਮਝਣ ਦੀ ਆਰਡੀਨਰੀ ਪ੍ਰਕਿਰਿਆ ਤੋਂ ਥੋੜੀ ਜੀ ਮੈਟਾ ਲੈਵਲ ਪ੍ਰਕਿਰਿਆ ਵੱਲ ਨੂੰ ਜਾਣਾ ਸ਼ੁਰੂ ਕੀਤਾ, ਤਾਂ ਉਹਨਾਂ ਦੇ ਕੁਐਸਚਨ ਫਿਲਾਸਫਾਈਜ਼ਿੰਗ ਹੋ ਗਏ, ਫਿਲਾਸਫੀਕਲ ਹੋ ਗਏ, ਰਾਈਟ? ਤੇ ਜਦੋਂ ਵੀ ਅਸੀਂ ਫਿਲਾਸਫਾਈਜ਼ਿੰਗ ਦੀ ਇਸ ਪੂਰੀ ਜੋ ਉਹਦੇ ਚੋਂ ਰਿਜ਼ਲਟ ਨਿਕਲਿਆ ਉਹਨੂੰ ਅਸੀਂ ਦੇਖਦੇ ਹਾਂ ਪਾਸਟ ਦੇ ਵਿੱਚ, ਤਾਂ ਸਾਨੂੰ ਬਹੁਤ ਸਾਰੇ ਥਿਊਰੀਜ਼ ਮਿਲਦੀਆਂ ਨੇ, ਬਹੁਤ ਸਾਰੀਆਂ ਅਪਰੋਚਸ ਮਿਲਦੀਆਂ ਨੇ।